ਭਵਾਨੀਗੜ੍ਹ ਇਲਾਕੇ ਦੇ ਵਿੱਚ ਵੱਧ ਰਹੀਆਂ ਦਹਿਸ਼ਤ ਦੇ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਇੱਕ ਸਾਹਮਣੇ ਨਜ਼ਰ ਆ ਰਿਹਾ।
ਹੂੰ। ਹਾਂ,
ਤਸਵੀਰਾਂ ਦੇ ਵਿੱਚ
ਤਲਵਾਰ ਨਹੀਂ ਕੜਾਇਆ ਬੈਸ ਬੱਲੇ।
ਇੱਕ ਹਮਲਾ ਹੁੰਦਾ ਨਜ਼ਰ ਆ ਰਿਹਾ। ਮਿਲੀ ਜਾਣਕਾਰੀ ਅਨੁਸਾਰ ਸੰਗਰੂਰ ਦੇ ਭਵਾਨੀਗੜ੍ਹ ਦੇ
ਆ ਕੇ ਮਾਰੇ ਹੋਆ ਪਹਿਲਾਂ ਆਪ ਤੇ।
ਹਾਂ ਜੀ।
ਨਾਭਾ ਰੋਡ ਤੇ ਸਥਿਤ ਕਈ ਨੌਜਵਾਨਾਂ ਵੱਲੋਂ ਕੀਤੇ ਗਏ ਹਮਲੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਭਵਾਨੀਗੜ੍ਹ ਤੋਂ ਨਾਭਾ ਰੋਡ ਤੇ ਸਥਿਤ ਧਰਮਕੰਡੇ ਤੇ ਕੋਈ ਅਣਪਛਾਤੇ ਵਿਅਕਤੀਆਂ ਵੱਲੋਂ ਨੌਜਵਾਨ ਤੇ ਹਮਲਾ ਕੀਤਾ ਗਿਆ ਹੈ, ਜਿਸ ਦੀ ਹਾਲਤ ਗੰਭੀਰ ਹੋਣ ਤੇ ਉਸ ਨੂੰ ਰਜਿੰਦਰਾ ਹਸਪੀਟਲ ਪਟਿਆਲਾ ਵਿੱਚ ਦਾਖਲ ਕਰਵਾਇਆ ਗਿਆ ਹੈ।
ਮੈਂ ਹੈ ਨਹੀਂ ਆ ਪੰਤਾ ਤੁਰੇ ਦੇ।
ਮਿਲੀ ਜਾਣਕਾਰੀ ਅਨੁਸਾਰ ਧਰਮਕੰਡੇ ਦੇ ਮਾਲਕ ਨੇ ਦੱਸਿਆ ਕਿ ਮੇਰਾ ਬੇਟਾ ਧਰਮਕੰਡੇ ਦੇ ਤਕਰੀਬਨ ਸ਼ਾਮ ਨੂੰ ਵਾਪਸ ਘਰ ਪਰਤਣ ਦੀ ਤਿਆਰੀ ਵਿੱਚ ਬੈਠਾ ਨਜ਼ਰ ਆ ਰਿਹਾ ਹੈ।
ਕੀ ਦੇ ਰਾ ਭੈਣ ਚੋਦ ਤੇਰੀ। ਇਹ ਕੌਣ ਨਹੀਂ। ਹੂੰ।
ਅਣਪਛਾਤੇ ਵਿਅਕਤੀਆਂ ਵੱਲੋਂ ਉਸ 'ਤੇ ਹਮਲਾ ਕੀਤਾ ਜਾਂਦਾ ਹੈ ਤੇ ਕੈਸ਼ ਕਾਊਂਟਰ ਤੇ ਪੈਸੇ ਦੀ ਲੁੱਟ ਦੀ ਘਟਨਾ ਵੀ ਦੱਸੀ ਜਾ ਰਹੀਆਂ ਹਨ। ਇਸ ਸੰਬੰਧੀ ਐਸਐਚਓ ਭਵਾਨੀਗੜ੍ਹ ਗੱਲਬਾਤ ਗੱਲਬਾਤ ਕੀਤੀ ਗਈ ਤੇ ਆਓ ਤੁਹਾਨੂੰ ਸੁਣਾਉਣੇ ਹਾਂ ਕੀ ਕਹਿੰਦੇ ਨਜ਼ਰ ਆਏ।
ਇੱਕ ਝਾੜੂ ਬੈਸ ਹੈ
ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਇੱਕ ਵਿਅਕਤੀ ਦੇ ਕਿੰਨੇ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ।
ਜਿਹੜਾ ਦਾਖਲ ਹੋ ਗਿਆ ਜਾ ਕੇ।
ਤਸਵੀਰਾਂ ਵਿੱਚ ਤੁਹਾਡੇ ਸਾਹਮਣੇ ਆ ਰਹੀਆਂ ਹਨ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੰਜਾਬ ਪੁਲਿਸ ਕਾਰਵਾਈ ਕਰਦੀ ਹੈ, ਕੀ ਵਪਾਰੀਆਂ ਦੇ ਵਿੱਚ ਇਹ ਦਹਿਸ਼ਤ ਦਾ ਮਾਹੌਲ ਖਤਮ ਹੋਵੇਗਾ।
ਇੱਕ ਆਹ ਭੈਣ ਦਾ ਦੋ ਤਿੰਨ ਜਣੇ ਨੇ, ਤਿੰਨ ਮੁੰਡੇ ਨੇ, ਇੱਕ ਆ ਬੁੜਾ, ਚਾਰ ਇਹਦਾ ਬਾਪ ਹੈ ਇਹਨਾਂ ਦਾ ਆ ਰਿਹਾ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਨ- ਦੇਖਦੇ ਹਾਂ ਕੀ ਕਾਰਵਾਈ ਕਰਦੇ ਨਜ਼ਰ ਆਉਣਗੇ, ਕਿਉਂਕਿ ਇਸ ਘਟਨਾ ਦੇ ਨਾਲ ਵਪਾਰੀਆਂ ਦੇ ਵਿੱਚ ਬਹੁਤ ਬੜਾ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਚੌਵੀ Punjab News ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚੌਵੀ ਪੰਜਾਬ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਇਹ ਰੋਕੀ ਹੁਣ ਥੱਲੇ ਡਿੱਗ ਗਿਆ।
ਹੂੰ।
ਹੁਣ ਮਾਰ ਤੇ ਨਹੀਂ ਰਿਹਾ ਜਿਹੜਾ ਥੱਲੇ ਡਿੱਗ ਗਿਆ ਨੂੰ।
ਹੂੰ, ਥੱਲੇ ਗਿਰੇ।
ਇਹ ਬੁੜੇ ਨੂੰ ਚੁਕਾਓ ਪਹਿਲਾਂ ਭੈਣ ਚੋਦ ਨੂੰ।
ਘੰਟਾ ਵੀ ਫੜ ਰਿਹਾ ਵਿਚਾਰਾ।
ਉਹ ਉਹ ਮਾਰ ਰਿਹਾ ਪੂਰਾ ਪੂਰਾ ਪੂਰਾ। ਜਾ ਤੈਨੂੰ।
ਅਹ ਹਾਂਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਜੱਗਾ ਰਾਮ ਜੀ।
ਠੀਕ ਹੈ, ਦੁਕਾਨ?
ਮੇਰਾ ਬੇਟਾ ਉਰੇ ਕੰਡੇ ਦਾ ਕੰਮ ਕਰਦਾ, ਨਾਲ ਸਕ੍ਰੈਪ ਦਾ ਕੰਮ ਕਰਦਾ ਜੀ। ਕੱਲ ਸ਼ਾਮ ਨੂੰ ਕੋਈ ਸਾਢੇ ਸੱਤ ਵਜੇ ਕਰੀਬ ਅਣਪਛਾਤੀ ਸੱਤ ਅੱਠ ਬੰਦੇ ਮੋਟਰਸਾਈਕਲਾਂ ਸਵਾਰ ਹੋ ਕੇ ਆਏ ਨੇ, ਜਿਹੜੇ ਕਿ ਮੇਰੇ ਆਨਸਾਰ ਬੇਟੇ ਨੂੰ ਨਾ ਕੁੱਟਮਾਰ ਕੀਤੀ ਹੈ ਤੇ ਮੇਰਾ ਬੇਟਾ ਇਸ ਟਾਈਮ ਬਹੁਤ ਹਾਲਾਤ ਗੰਭੀਰ ਹੈ, ਜਿਹਨਾਂ ਨੂੰ ਰਜਿੰਦਰਾ 'ਚ ਟ੍ਰਾਂਸਫਰ ਕਰ ਕੀਤਾ ਗਿਆ ਹੈ। ਇੱਕ ਉਹਨਾਂ ਦੇ ਸੱਟ ਹੈ ਸਿਰ 'ਚ, ਇੱਕ ਬਾਂਹ ਤੇ ਹੈ ਜੀ। ਜਾਂਦੇ ਹੋਏ ਮਤਲਬ ਆ ਹਥਿਆਰ ਆ ਜਿਹੜੇ ਕਿ ਆ ਮੇਰੇ ਲਵੇ ਇਹ ਟੁਕੜਾ ਟੋਟਾ, ਇਹਦੇ ਪੇਟਾਂ ਨਾਲ ਮੇਰੇ ਬੱਚੇ ਨੂੰ ਕੁੱਟਦੇ ਰਹੇ ਨੇ। ਮੇਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ ਰਸ ਪਾਈ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਅਣਹੋਣੀ ਨਾ ਹੋ ਜਾਵੇ।
ਤੁਸੀਂ ਹੱਥ 'ਚ ਡੰਡਾ ਕਾਹਦਾ ਫੜਿਆ?
ਇਹ ਡੰਡਾ ਮੇਰਾ ਇਸ ਇਹ ਵੀ ਜਿਹੜਾ ਉਹਨਾਂ ਨੇ ਮੇਰੇ ਬੇਟੇ ਨੂੰ ਕੁੱਟਦੇ ਰਹੇ ਨੇ, ਉਹਦੇ ਵਿੱਚੋਂ ਇਹ ਟੁੱਟਿਆ ਹੋਇਆ ਹੈ। ਠੀਕ ਹੈ ਜੀ। ਮੈਂ ਤਕਰੀਬਨ ਤਕਰੀਬਨ ਕੋਈ ਸ਼ਾਮ ਦਾ ਟਾਈਮ ਜੀ, ਚਾਰ ਮੋਟਰਸਾਈਕਲਾਂ ਤੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਮੇਰੇ ਕਬਜ਼ੇ 'ਚ ਵੀ ਹੈਗਾ, ਉਹ ਮੋਟਰਸਾਈਕਲ ਛੱਡ ਕੇ ਭੱਜ ਗਏ ਨੇ।
ਕਿੰਨੇ ਜਾਣੇ ਆਏ ਸੀਗੇ ਜਿੱਗਰ?
ਪੁਲਿਸ ਆ ਕੇ ਮਾਮਲਾ ਦੇਖ ਕੇ ਗਈ ਹੈ?
ਪੁਲਿਸ ਹੁਣ ਤੱਕ, ਰਾਤ ਸਾਢੇ ਸੱਤ ਵਜੇ ਦੀ ਘਟਨਾ ਜੀ, ਪੁਲਿਸ ਨੇ ਹੁਣ ਤੱਕ ਕਹਿ ਰਹੇ ਨੇ ਅਸੀਂ ਆ ਰਹੇ ਹਾਂ ਜੀ, ਆ ਰਹੇ ਹਾਂ। ਹੁਣ ਤੱਕ ਦਾ ਟਾਈਮ ਦੇਖ ਲਓ, ਗਿਆਰਾਂ ਵਜੇ ਨਾਲ ਹੁਣ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ ਜੀ। ਮੈਂ ਪੁਲਿਸ ਪੁਲਿਸ ਵਾਲੇ ਰਾਤ ਵੀ ਦਰਖਾਸਤ ਦੇ ਕੇ ਆਇਆ, ਸਵੇਰ ਵੀ ਜਾ ਕੇ ਆਇਆ ਜੀ, ਐਸਐਚਓ ਸਾਹਿਬ ਨੂੰ ਮਿਲ ਕੇ ਆਇਆ, ਮੁਨਸ਼ੀ ਸਾਹਿਬ ਨੂੰ ਮਿਲ ਕੇ ਆਇਆ ਜੀ।
ਠੀਕ ਹੈ।
ਹੋਰ ਸਾਡੀ ਗਰੀਬ ਬੰਦਿਆਂ ਦੀ ਕਿੱਥੇ ਤੱਕ ਪਹੁੰਚ ਹੈ ਜੀ? ਅਸੀਂ ਹੋਰ ਤਾਂ ਕਿਤੇ ਜਾ ਨਹੀਂ ਸਕਦੇ ਜੀ।
ਕੁਛ ਹੋਰ ਸਮਾਨ ਵੀ ਲੈ ਕੇ ਗਏ ਨੇ ਇੱਥੋਂ?
ਸਕਰਾਬ ਸ਼ਾਮ ਦਾ ਟਾਈਮ ਸੀਗਾ, ਜਿਹੜਾ ਮਾੜਾ ਮੋਟਾ ਕੈਸ਼ ਜੀ ਮੰਡੀ ਗੋਬਿੰਦਗੜ੍ਹੋਂ ਆਇਆ ਸੀਗਾ ਲੋਹੇ ਦੀ ਸਕ੍ਰੈਪ ਦਾ, ਉਹ ਕੈਸ਼ ਲੈ ਕੇ ਤੁਰਨ ਲੱਗਿਆ ਸੀਗਾ ਜੀ।
ਕਿੰਨਾ ਕੁ ਕੈਸ਼ ਸੀ?
ਤਕਰੀਬਨ ਤਕਰੀਬਨ ਮੈਨੂੰ ਇੰਨਾ ਪਤਾ ਨਹੀਂ, ਦੱਸ ਰਹੇ ਡੇਢ ਲੱਖ ਤੋਂ ਪਲੱਸ, ਇੱਕ ਲੱਖ ਤੋਂ ਸੱਤਰ ਹਜ਼ਾਰ ਤੋਂ ਥੱਲੇ ਹੈ ਜੀ, ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਏ ਦੇ ਥੱਲੇ ਹੈ ਜੀ।
ਉਹ ਤਾਂ ਬੇਟੇ ਨੂੰ ਪਤਾ ਸੀ ਸਾਰਾ।
ਉਹ ਬੇਟੇ ਨੂੰ ਹੀ ਪਤਾ ਜੀ।
ਹਾਲਤ ਕਿੱਦਾਂ ਹੁਣ ਉਹਨਾਂ ਦੀ?
ਉਹਨਾਂ ਦੀ ਹਾਲਤ ਹੁਣ ਗੰਭੀਰ ਹੈ ਜੀ ਇਸ ਟਾਈਮ।
ਕੋਈ ਉਹਨਾਂ ਦੀ ਪਛਾਣ ਵਗੈਰਾ ਹੈ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਜਾਣ ਪਛਾਣ?
ਨਹੀਂ, ਫਿਲਹਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈ, ਨਾ ਮੈਨੂੰ ਪਤਾ ਵੀ ਹੈ ਕੌਣ ਨੇ ਕੌਣ ਨਹੀਂ।
ਠੀਕ ਹੈ।
ਹਾਂਜੀ।
ਕੈਮਰੇ।
ਕੈਮਰੇ ਵਿੱਚ ਚੈੱਕ ਕਰਿਆ ਜਾਵੇ ਜੀ, ਉਹਨਾਂ ਦੀ ਸ਼ਕਲਾਂ ਵਿੱਚ ਦਿਖ ਰਹੀਆਂ ਨੇ। ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਲੇ ਆਉਣ ਵਾਲੇ ਟਾਈਮ 'ਚ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ।
ਠੀਕ।
ਮੇਰੀ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਦੁਬਾਰਾ ਇਹੀ ਬੇਨਤੀ ਹੈ ਕਿ ਸਾਡੇ ਦੁਕਾਨਦਾਰ ਭਰਾਵਾਂ ਨੂੰ ਜੀਣਾ ਮੁਸ਼ਕਲ ਹੋ ਰਿਹਾ ਹੈ।
ਏਦਾਂ ਦੇ ਹਥਿਆਰਾਂ ਨਾਲ ਹਮਲਾ ਕਰਨਾ, ਡੰਡਾ ਦੇਖਣਾ ਬਹੁਤ ਭਾਰੀ ਹੈ, ਤਾਂ ਏਦਾਂ ਦੇ ਨਾਲ ਤਾਂ ਜਾਨ ਵੀ ਜਾ ਸਕਦੀ।
ਇਹ ਜਿਹੜਾ ਡੰਡਾ ਟੁੱਟਿਆ ਜੀ, ਹੁਣ ਮੈਨੂੰ ਨਹੀਂ ਪਤਾ ਵੀ ਮਤਲਬ ਕਿੰਨੀ ਉਹਦੇ ਸੱਟਾਂ ਲੱਗੀਆਂ ਨੇ, ਹਾਲ ਤੱਕ ਮੈਨੂੰ ਇਹ ਗੱਲ ਦਾ ਕਨਫਰਮ ਨਹੀਂ ਆਇਆ। ਠੀਕ ਹੈ ਜੀ। ਮੈਨੂੰ ਐਸਐਚਓ ਸਾਹਿਬ ਕਹਿ ਰਹੇ ਨੇ ਬਿਆਨ ਲਈ ਤੇਰੇ ਲਈ ਬੰਦਾ ਭੇਜ ਰਹੇ ਆ, ਭੇਜ ਰਹੇ ਆ ਜੀ। ਹੁਣ ਗਿਆਰਾਂ ਵੱਜ ਗਏ, ਹੁਣ ਤੱਕ ਮੇਰੇ ਨਾਲ ਕੋਈ ਬੰਦਾ ਨਹੀਂ ਪਹੁੰਚਿਆ।
ਮੁੰਡੇ ਦੇ ਹਾਲਾਤ ਕਿੱਦਾਂ ਦੇ ਨੇ ਉੱਥੇ?
ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਕਿ ਮੈਨੂੰ ਜਲਦੀ ਤੋਂ ਜਲਦੀ ਬੰਦਾ ਭੇਜ ਕੇ ਬੇਟੇ ਦੇ ਬਿਆਨ ਲੈ ਕੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ। ਅਹ ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਅਹ ਰਵੀ ਜੀ, ਕੀ ਘਟਨਾ ਹੋਈ ਸੀ ਇਹਦੇ ਬਾਰੇ ਜਾਣਕਾਰੀ ਦਿਓ।
ਵੀਰ ਜੀ, ਮੇਰੀ ਦੁਕਾਨ ਕੈਂਚੀਆਂ 'ਚ ਹੈ। ਮੇਰਾ ਬ੍ਰਦਰ ਨਾ ਉਰੇ ਬੈਠਾ ਸੀ ਕੰਡੇ ਤੇ, ਤੇ ਕੁਛ ਅਣਪਛਾਤੇ ਬੰਦੇ ਆਏ ਨੇ, ਜਿਵੇਂ ਚਾਰ ਪੰਜ ਮੁੰਡੇ ਆਏ ਨੇ, ਦੋ ਤਿੰਨ ਉਹਨਾਂ ਦਾ ਬੁੜੇ ਸੀ। ਮੇਰਾ ਭਰਾ ਉਰੇ ਬੈਠਾ, ਉਹਨੂੰ ਆਂਦੇ ਸਾਰ ਕੁੱਟਣ ਲੱਗ ਗਏ। ਕੁੱਟ ਕੇ ਮਤਲਬ ਕਾਫੀ ਕੁੱਟਿਆ ਉਹਨੂੰ ਉਹਦਾ ਆਂਦੇ ਸਾਰ।
ਕੋਈ ਪੁਰਾਣੀ ਰੰਜਿਸ਼ ਸੀ, ਕੋਈ ਪਛਾਣ ਹੋਈ ਹੈ ਕਿਸੇ ਦੀ?
ਕੋਈ ਰੰਜਿਸ਼ ਰਾਂਜਿਸ਼ ਨਹੀਂ ਹੈ ਜੀ, ਕੋਈ ਕਿਸੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਕੋਈ ਕੁਛ ਨਹੀਂ ਹੈਗਾ। ਹਾਂਜੀ, ਇੱਕ ਉਰੇ ਕੈਸ਼ ਪਿਆ ਸੀ ਜੀ, ਕੋਈ ਡੇਢ ਕੁ ਲੱਖ ਰੁਪਈਆ, ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਈਆ ਦੱਸ ਰਹੇ ਨੇ ਜੋ ਮੌਜੂਦ ਹੁਣ ਗਿਣ ਕੇ ਦੱਸਿਆ, ਉਹ ਵੀ ਕੈਸ਼ ਵੀ ਨਹੀਂ ਹੈਗਾ ਜੀ।
ਕੋਈ ਸਮਾਨ ਵਗੈਰਾ ਵੀ ਲੈ ਕੇ ਗਏ ਨੇ?
ਕਰਕੇ ਬੁਲਾਏ ਨੇ ਜੀ, ਉਦੋਂ ਸਾਨੂੰ ਦੇਖ ਕੇ ਉਹ ਭੱਜ ਗਏ ਸਾਰੇ ਜੀ ਉਧਰ ਨੂੰ ਹੀ, ਐਲੋ ਵਰਕ ਕਿੰਨੀ।
ਅੱਛਾ।
ਕਿੰਨੇ ਜਾਣੇ ਸੀ?
ਉਹ ਹੈਗੇ ਨੇ ਸੱਤ ਅੱਠ ਜਣੇ ਸੀ।
ਤਾਂ ਕੋਈ ਆ ਕੇ ਗੱਲਬਾਤ ਵੀ ਕੀਤੀ ਹੈ ਸਿੱਧੀ ਆ ਕੇ?
ਕੋਈ ਗੱਲਬਾਤ ਨਹੀਂ ਕੀਤੀ ਵੀਰ ਜੀ, ਸੀਸੀਟੀਵੀ ਕੈਮਰੇ 'ਚ ਚੈੱਕ ਕਰ ਲਓ। ਆਂਦੇ ਸਾਰੇ ਮੁੰਡਾ ਬੈਠਾ ਉਰੇ ਮੇਰਾ ਭਰਾ, ਉਹਨੂੰ ਆਂਦੇ ਸਾਰੇ ਕੁੱਟਣ ਲੱਗ ਗਏ ਡੈਣਕਿਆਂ ਨਾਲ, ਉਹ ਕੋ ਤਿੱਖੀਆਂ ਹਥਿਆਰ ਤੀ ਉਹਨਾਂ ਲਵੇ ਜੀ।
ਤਾਂ ਹੁਣ ਮੁ- ਮੁੰਡੇ ਦੀ ਹਾਲਤ ਕਿੱਦਾਂ, ਕਿੱਥੇ ਅਹ,
ਮੁੰਡੇ ਦੀ ਹਾਲਤ ਵੀਰੇ ਬਹੁਤ ਗੰਭੀਰ ਹੈ ਮੇਰੇ ਭਰਾ ਦੀ, ਜੋ ਹਸਪਤਾਲ 'ਚ ਅਸੀਂ ਭਵਾਨੀਗੜ੍ਹ ਪਹਿਲਾਂ ਦਾਖਲ ਕਰਾਏ ਸੀ, ਉਹਨਾਂ ਨੇ ਰੈਫਰ ਪਟਿਆਲੇ ਕਰਤਾ ਜੀ।
ਠੀਕ ਹੈ, ਤਾਂ ਪੁਲਿਸ ਨੂੰ ਇਸ ਮਾਮਲੇ ਦੇ ਬਾਰੇ ਪਤਾ?
ਪੁਲਿਸ ਨੂੰ ਇਨਕਾ ਅਸੀਂ ਰਾਤ ਇਤਲਾਹ ਕਰ ਦਿੱਤੀ, ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ।
ਠੀਕ ਹੈ। ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਲਖਵਿੰਦਰ ਸਿੰਘ ਹੈ।
ਘਟਨਾ ਕਿੱਥੇ ਹੋਈ ਹੈ?
ਇਹ ਵੀਰ ਜੀ, ਮੈਂ ਲੰਘ ਰਿਹਾ ਸੀ ਇੱਥੋਂ ਜੀ, ਸਾਡੇ ਨਾਲ ਰਿਲੇਸ਼ਨ ਨੇ ਜੀ। ਮੈਂ ਲੰਘ ਰਿਹਾ ਸੀ ਇੱਧਰੋਂ ਤੇ ਜਦੋਂ ਦੇਖਿਆ ਇੱਥੇ ਇਕੱਠ ਜਿਹਾ ਕਾਫੀ ਹੋਇਆ ਹੋਇਆ ਸੀ। ਮੇਰੇ ਭਤੀਜਾ ਲੱਗਦਾ ਜੀ ਇਹ ਰਕੇਸ਼ ਕੁਮਾਰ ਜੀ, ਉਹਨੂੰ ਕੁੱਟ ਰਹੇ ਸੀ ਮੁੰਡੇ, ਦਸ ਬਾਰਾਂ ਮੁੰਡੇ ਸੀ ਜੀ। ਉਹਦੇ ਇੰਨਾ ਬੇਰਹਿਮੀ ਨਾਲ ਮਤਲਬ ਕਿ ਡਾਂਗਾ ਸੋਟੇ ਉਹਦੇ ਸਿਰ 'ਚ ਮਾਰ ਰਹੇ ਸੀ ਕਿ ਬੇਹੱਦ ਜ਼ਿਆਦਾ ਕੁੱਟ ਰਹੇ ਸੀ। ਤੇ ਜਦੋਂ ਮੈਂ ਦੇਖਿਆ ਜੀ ਤੇ ਇੰਨੇ ਨੂੰ ਮੁੰਡੇ ਦੂਜੇ ਆ ਗਏ ਜੀ, ਆਪਣੇ ਇੱਧਰੋਂ ਇਹਨਾਂ ਦੇ ਮੁੰਡੇ ਆ ਗਏ ਜੀ। ਇੰਨੇ ਨੂੰ ਉਹ ਮੁੰਡੇ ਭੱਜ ਗਏ ਜੀ। ਅਸੀਂ ਫਟਾਫਟ ਚੱਕ ਕੇ ਉਹਨੂੰ ਜੀ, ਇੰਨੀਆਂ ਗੰਭੀਰ ਸੱਟਾਂ ਲੱਗੀਆਂ ਹੋਈਆਂ ਜੀ ਉਹਦੇ ਸਿਰ 'ਚ ਤੇ ਹੱਥਾਂ ਹੁੱਥਾਂ 'ਚ ਕਾਫੀ ਲੱਗੀਆਂ। ਉਹਨੂੰ ਚੱਕ ਕੇ ਅਸੀਂ ਫਟਾਫਟ ਭਵਾਨੀਗੜ੍ਹ ਰੈਫਰ ਕਰਿਆ ਜੀ, ਆਹ ਗੱਡੀ 'ਚ ਲੈ ਕੇ ਗਏ ਆ ਜੀ ਅਸੀਂ। ਤੇ ਉਸ ਤੋਂ ਬਾਅਦ ਰੈਫਰ ਕਰਕੇ ਜੀ ਜਦੋਂ ਉੱਥੇ ਮੈਂ ਆਪ ਖੁਦ ਹਸਪੀਟਲ 'ਚ ਡ- ਅਹ ਟਾਂਕੇ ਟੂੰਕੇ ਲਵਾਏ ਨੇ ਉਹਦੇ ਸਿਰ 'ਚ ਜੀ, ਮੁੰਡਾ ਬੇਹੋਸ਼ ਸੀ ਜੀ। ਉਸ ਤੋਂ ਬਾਅਦ ਉਹਨਾਂ ਨੇ ਤੁਰੰਤ ਜੀ ਆਪਣੇ ਪਟਿਆਲਾ ਰਜਿੰਦਰਾ ਹਸਪੀਟਲ 'ਚ ਐਡਮਿਟ ਕਰਤਾ ਜੀ। ਉਸ ਤੋਂ ਬਾਅਦ ਮੈਂ ਉੱਥੇ ਵੀ ਉੱਥੇ ਸਾਰਾ ਵੀ ਉਹਨਾਂ ਦੇ ਅਲਟਰਾਸਾਊਂਡ ਸਕੈਨ ਵਗੈਰਾ ਮੈਂ ਕਰਵਾ ਕੇ ਆਇਆ। ਰਾਤ ਤਿੰਨ ਵਜੇ ਮੈਂ ਆਇਆ ਜੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਇੱਦਾਂ ਜਿੰਨਾ ਇਹਨਾਂ ਨੇ ਕੁੱਟਿਆ ਨਾ, ਬਹੁਤ ਧੱਕਾ ਹੋਇਆ ਜੀ, ਬਹੁਤ ਜ਼ਿਆਦਾ ਨਜਾਇਜ਼। ਇੰਨਾ ਮੈਂ ਕਦੇ ਦੇਖਿਆ ਨਹੀਂ ਆਪਣੀ ਜ਼ਿੰਦਗੀ ਲਾਈਫ ਦੇ ਵਿੱਚ ਵੀ ਇੰਨਾ ਜ਼ਿਆਦਾ ਕਿਸੇ ਨੂੰ ਇੱਦਾਂ ਮਾਰੀਦਾ ਹੁੰਦਾ ਜੀ। ਬਹੁਤ ਜ਼ਿਆਦਾ ਉਹਦੇ ਗੰਭੀਰ ਸੱਟਾਂ ਲੱਗੀਆਂ ਨੇ ਮੁੰਡੇ ਤੇ।
ਕਿੱਥੇ ਰੈਫਰ ਕਰਾਇਆ? ਪਟਿਆਲੇ ਕਰਾਇਆ?
ਪਟਿਆਲੇ ਕਰਿਆ ਜੀ, ਪਟਿਆਲੇ ਮੈਂ ਖੁਦ ਆਪ ਰੈਫਰ ਕਰਵਾ ਕੇ ਆਇਆ ਮੁੰਡੇ ਨੂੰ ਜੀ। ਉਹਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ ਜੀ। ਹੁਣ ਮੈਂ ਸਵੇਰ ਪੰਜ ਛੇ ਵਜੇ ਮੈਂ ਵਾਪਸ ਆਇਆ ਜੀ ਇੱਥੇ ਤੇ ਆਪਣੇ ਘਰੇ ਆਇਆ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਇੱਦਾਂ ਬਹੁਤ ਜ਼ਿਆਦਾ ਧੱਕਾ ਹੋਇਆ ਜੀ, ਇੰਨਾ ਜ਼ਿਆਦਾ ਕੁੱਟਣਾ ਨਹੀਂ ਚਾਹੀਦਾ ਕੋਈ। ਸਾਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਅਜੇ ਪਤਾ, ਪਰ ਫਿਰ ਵੀ ਇਨਸਾਨੀਅਤ ਤੌਰ ਤੇ ਇੰਨਾ ਜ਼ਿਆਦਾ ਧੱਕਾ ਨਹੀਂ ਹੋਣਾ ਚਾਹੀਦਾ, ਇੰਨਾ ਜ਼ਿਆਦਾ ਕੁੱਟਮਾਰ ਨਹੀਂ ਹੋਣੀ ਚਾਹੀਦੀ। ਤੇ ਘੱਟੋ ਘੱਟ ਪੁਲਿਸ ਨੂੰ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਸਰ, ਜੋ ਨਾਭਾ ਰੋਡ ਤੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਕੀ ਗੱਲਬਾਤ?
ਸਾਡੇ ਕੋਲ ਰਜਿੰਦਰਾ ਹਸਪਤਾਲ ਪਟਿਆਲਾ ਚੋਂ ਇਤਲਾਹ ਆਈ ਸੀ, ਰਕੇਸ਼ ਕੁਮਾਰ ਪੁੱਤਰ ਜੱਗਾ ਰਾਮ ਵਾਸੀ ਗਾਂਧੀ ਨਗਰ, ਜਿਹੜਾ ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਜਿਹਦੇ ਤੇ ਸਾਡੇ ਅਮਨਦੀਪ ਸਿੰਘ ਏਐਸਆਈ ਜਾ ਕੇ ਉਹਦੇ ਬਿਆਨ ਲੈ ਕੇ ਆਏ ਆ। ਬਿਆਨਾਂ ਦੇ ਮੁਤਾਬਕ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਕੋਈ ਕਹਿ ਰਹੇ ਨੇ ਕੋਈ ਪੈਸੇ ਵਗੈਰਾ ਵੀ ਲੈ ਕੇ, ਇਸ ਦੇ ਬਾਰੇ ਜਾਂਚ ਹੋਈ?
ਉਹ ਦੌਰਾਨੇ ਤਫਤੀਸ਼ ਜਿਹੋ ਜਿਹੀ ਵੀ ਕੋਈ ਗੱਲ ਹੋਈ, ਉਹ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।